ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਦੌਰਾਨ ਉਮੀਦਾਂ ਤੋਂ ਉਲਟ ਰਿਜ਼ਲਟ ਆਇਆ ਸੀ। ਸਰਕਾਰ ਦੀ ਇੱਛਾ ਸੀ ਕਿ ਉਹਨਾਂ ਨੂੰ ਚੰਗੀਆਂ ਸੀਟਾਂ ਆਉਣਗੀਆਂ, ਲੇਕਿਨ ਸੀਟਾਂ ਘੱਟ ਆਈਆਂ, ਜਿਹਦੇ ਚੱਲਦਿਆਂ ਹੁਣ ਸਰਕਾਰ ਨੇ ਉਹ ਪੁਲਿਸ ਅਫਸਰ ਬਦਲ ਦਿੱਤੇ ਨੇ ਜਿਨ੍ਹਾਂ ਲੋਕ ਸਭਾ ਸੀਟਾਂ ਤੇ ਸਰਕਾਰ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਿੰਨ ਵੱਡੇ ਪੁਲਿਸ ਅਫਸਰ ਸਰਕਾਰ ਨੇ ਇਸ ਕਰਕੇ ਬਦਲੇ ਨੇ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਜਿਹੜੇ ਰਿਜ਼ਲਟ ਆਏ ਨੇ ਉਹ ਸਰਕਾਰ ਦੇ ਮੁਤਾਬਕ ਨਹੀਂ ਆਏ, ਇਸ ਕਰਕੇ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਬਦਲ ਦਿੱਤੇ ਨੇ। ਗੱਲ ਹਰਿਆਣਾ ਸਰਕਾਰ ਦੀ ਆ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸੱਤਾ ਚੱਲ ਰਹੀ ਆ। ਉਹਨਾਂ ਨੇ ਤਿੰਨ ਉਹ ਲੋਕ ਸਭਾ ਹਲਕਿਆਂ ਤੋਂ ਪੁਲਿਸ ਅਫਸਰ ਹਟਾ ਦਿੱਤੇ ਨੇ ਜੋ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਨਹੀਂ ਨਸੀਬ ਹੋਈ। ਇਸ ਕਰਕੇ ਉਹਨਾਂ ਨੇ ਐਸਪੀ ਰੈਂਕ ਦੇ ਹੀ ਅਫਸਰ ਨਹੀਂ ਬਲਕਿ ਪੁਲਿਸ ਕਮਿਸ਼ਨਰ ਵੀ ਬਦਲ ਦਿੱਤੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਕੁੱਲ ਪੰਜਾਹ ਦੇ ਕਰੀਬ ਆਈਪੀਐਸ ਆਫੀਸਰ ਅਤੇ ਐਚਪੀਐਸ ਅਫਸਰ ਬਦਲ ਦਿੱਤੇ ਨੇ। ਉਹ ਅਫਸਰ ਜ਼ਿਆਦਾ ਬਦਲੇ ਨੇ ਜਿਹੜੇ ਜੀਟੀ ਰੋਡ ਤੇ ਜ਼ਿਲ੍ਹੇ ਨੇ ਹਰਿਆਣੇ ਦੇ, ਤੇ ਉੱਥੇ ਤੀਹ ਦੇ ਕਰੀਬ ਵਿਧਾਨ ਸਭਾ ਸੀਟਾਂ ਦਾ ਅਸਰ ਪਾਰਟੀ ਤੇ ਪਿਆ ਆ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੇ ਰਿਜ਼ਲਟ ਆਏ ਨੇ, ਜਿਸ ਦੇ ਚੱਲਦਿਆਂ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਦੇ ਵਿੱਚ ਪੁਲਿਸ ਵਿਭਾਗ ਵਿੱਚ ਪਹਿਲਾ ਫੇਰ ਬਦਲ ਕੀਤਾ ਹੈ। ਇਸ ਵਿੱਚ ਕੁੱਲ ਤੇਈ ਆਈਪੀਐਸ ਆਫੀਸਰ ਅਤੇ ਸਤਾਈ ਐਚਪੀਐਸ ਅਫਸਰਾਂ ਸਮੇਤ ਪੰਜਾਹ ਸੀਨੀਅਰ ਪੁਲਿਸ ਅਫਸਰਾਂ ਦੇ ਤਬਾਦਲੇ ਕਰ ਦਿੱਤੇ ਨੇ। ਗੱਲ ਮਹੱਤਵਪੂਰਨ ਇਹ ਹੈ ਕਿ ਤਿੰਨ ਲੋਕ ਸਭਾ ਸੀਟਾਂ ਜਿੱਥੇ ਭਾਰਤੀ ਜਨਤਾ ਪਾਰਟੀ ਚੋਣ ਹਾਰੀ ਆ, ਉੱਥੋਂ ਦੇ ਅਧਿਕਾਰੀ ਬਦਲ ਕੇ ਉਹਨਾਂ ਦੀ ਜਗ੍ਹਾ ਜੋ ਪੁਲਿਸ ਅਫਸਰਾਂ ਦੇ ਜਿਨ੍ਹਾਂ ਨੇ ਆਪਣੇ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਪ੍ਰਾਪਤ ਕਰਵਾਈ ਆ, ਉਹਨਾਂ ਅਫਸਰਾਂ ਨੂੰ ਲਗਾ ਦਿੱਤਾ ਗਿਆ। ਇਹਨਾਂ ਵਿੱਚ ਸੋਨੀਪਤ ਦੇ ਪੁਲਿਸ ਕਮਿਸ਼ਨਰ ਸਤੀਸ਼ ਬਾਲਨ ਨੂੰ ਹਟਾ ਕੇ ਕਰਨਾਲ ਦੇ ਆਈਜੀ ਸਤਿੰਦਰ ਕੁਮਾਰ ਨੂੰ ਨਵਾਂ ਪੁਲਿਸ ਕਮਿਸ਼ਨਰ ਲਗਾਇਆ ਗਿਆ। ਹੁਣ ਸਤੀਸ਼ ਕੁਮਾਰ ਬਾਲਨ ਝੱਜਰ ਦੇ ਪੁਲਿਸ ਕਮਿਸ਼ਨਰ ਹੋਣਗੇ, ਕਿਉਂਕਿ ਸੋਨੀਪਤ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਨਸੀਬ ਨਹੀਂ ਹੋਈ, ਜਿਸ ਕਰਕੇ ਉੱਥੋਂ ਦੇ ਜਿਹੜੇ ਪੁਲਿਸ ਕਮਿਸ਼ਨਰ ਆ ਸਤੀਸ਼ ਬਾਲਨ ਨੂੰ ਹਟਾਇਆ ਗਿਆ। ਇਸੇ ਤਰ੍ਹਾਂ ਅੰਬਾਲਾ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਹਾਰ ਮਿਲੀ ਹੈ, ਜਿਸ ਦੇ ਚੱਲਦਿਆਂ ਅੰਬਾਲਾ ਪੁਲਿਸ ਦੇ ਐਸਪੀ jashandeep ਸਿੰਘ ਨੂੰ ਹਟਾ ਕੇ ਹੁਣ ਉਹਨਾਂ ਨੂੰ ਕੁਰੂਕਸ਼ੇਤਰ ਭੇਜ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਹੁਣ ਕੁਰੂਕਸ਼ੇਤਰ ਦੇ ਐਸਪੀ surender singh bhoria ਨੂੰ ਨਵਾਂ ਪੁਲਿਸ ਐਸਪੀ ਲਗਾਇਆ ਗਿਆ। ਇਸੇ ਤਰ੍ਹਾਂ ਹਿਸਾਰ ਦੇ ਐਸਪੀ mohit handa ਨੂੰ ਕਰਨਾਲ ਭੇਜ ਦਿੱਤਾ ਗਿਆ। mohit handa ਦੀ ਜਗ੍ਹਾ ਹੁਣ ਕਰਨਾਲ ਦੇ ਐਸਪੀ deepak saharan ਨੂੰ ਹਿਸਾਰ ਦਾ ਨਵਾਂ ਐਸਪੀ ਲਗਾਇਆ ਗਿਆ। ਸਰਕਾਰ ਦੇ ਇਸ ਫੇਰ ਬਦਲ ਵਿੱਚ ਅੱਠ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਦੋ ਪੁਲਿਸ ਕਮਿਸ਼ਨਰ ਵੀ ਬਦਲੇ ਗਏ ਨੇ। ਇੱਕ ਗੱਲ ਹੋਰ ਅਹਿਮ ਹੈ ਕਿ ਜੀਟੀ ਰੋਡ ਬੈਲਟ ਦੇ ਤਿੰਨ ਐਸਪੀ, ਤਿੰਨ ਆਈਜੀ ਅਤੇ ਸੀਪੀ ਤੋਂ ਇਲਾਵਾ ਨੌ ਡੀਐਸਪੀ ਵੀ ਬਦਲ ਦਿੱਤੇ ਗਏ ਨੇ। ਇਸ ਬੈਲਟ ਦੇ ਵਿੱਚ ਜਿਹੜੀ ਹਰਿਆਣੇ ਦੀ ਜੀਟੀ ਰੋਡ ਬੈਲਟ ਹੈ, ਜਿਹਦੇ 'ਚ ਅੰਬਾਲਾ, ਕਰਨਾਲ, ਪਾਣੀਪਤ, ਕੁਰੂਕਸ਼ੇਤਰ, ਜਮੁਨਾਨਗਰ, ਪੰਚਕੂਲਾ ਅਤੇ ਕੈਥਲ ਜ਼ਿਲ੍ਹਾ ਆਉਂਦਾ ਹੈ। ਉੱਥੇ ਇਹਨਾਂ ਜੀਟੀ ਰੋਡ ਤੇ ਪੈਂਦੇ ਜ਼ਿਲ੍ਹਿਆਂ ਦੇ ਕਰੀਬ ਤੀਹ ਸੀਟਾਂ ਵਿਧਾਨ ਸਭਾ ਦੀਆਂ, ਜਿਸ ਦੇ ਚੱਲਦੇ ਕਿਉਂਕਿ ਅਗਲੇ ਪੰਜ ਮਹੀਨੇ ਬਾਅਦ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਜਿਸ ਦੇ ਚੱਲਦੇ ਪੁਲਿਸ ਅਫਸਰਾਂ ਦੇ ਤਬਾਦਲੇ ਅਹਿਮ ਮੰਨੇ ਜਾ ਰਹੇ ਨੇ।
ਜਿਹੜੇ ਅਧਿਕਾਰੀ ਬਦਲੇ ਗਏ ਨੇ, ਉਹਨਾਂ ਵਿੱਚ ਸਤਿੰਦਰ ਕੁਮਾਰ ਨੂੰ ਆਈਜੀ ਕਰਨਾਲ ਤੋਂ ਬਦਲ ਕੇ ਸੀਪੀ ਸੋਨੀਪਤ ਲਾਇਆ ਗਿਆ। ਸਤੀਸ਼ ਬਾਲਨ ਨੂੰ ਸੀਪੀ ਸੋਨੀਪਤ ਤੋਂ ਬਦਲ ਕੇ ਸੀਪੀ ਝੱਜਰ ਲਗਾਇਆ ਗਿਆ। ਕੁਲਵਿੰਦਰ ਸਿੰਘ ਨੂੰ ਆਈਜੀ ਐਚ ਪੀ ਮਧੂਬਨ ਤੋਂ ਬਦਲ ਕੇ ਆਈਜੀ ਕਰਨਾਲ ਲਾਇਆ ਗਿਆ। ਜਸ਼ਨਦੀਪ ਜੋ ਐਸਪੀ ਅੰਬਾਲਾ ਸੀ, ਉਹਨਾਂ ਨੂੰ ਹੁਣ ਐਸਪੀ ਕੁਰੂਕਸ਼ੇਤਰ ਲਾਇਆ ਗਿਆ। mohit handa ਜੋ ਐਸਪੀ ਹਿਸਾਰ ਸਨ, ਉਹਨਾਂ ਨੂੰ ਐਸਪੀ ਕਰਨਾਲ ਲਗਾਇਆ ਗਿਆ। ਚੰਦਰ ਮੋਹਨ ਜੋ ਪਹਿਲਾਂ ਐਸਬੀ ਐਸਬੀਸੀ, ਉਹਨਾਂ ਨੂੰ ਐਸਪੀ ਪਲਵਲ ਲਾਇਆ ਗਿਆ। deepak saharan ਜੋ ਪਹਿਲਾਂ ਐਸਪੀ ਕਰਨਾਲ ਸੀ, ਉਹਨਾਂ ਨੂੰ ਹੁਣ ਐਸਪੀ ਹਿਸਾਰ ਲਾਇਆ ਗਿਆ। ਵਿਜੇ ਪ੍ਰਤਾਪ ਜੋ ਡੀਸੀਪੀ ਕ੍ਰਾਈਮ ਗੁਰੂਗ੍ਰਾਮ ਸੀ, ਉਹ ਐਸਪੀ ਨੂੰਹ ਲਗਾਏ ਗਏ ਨੇ। surender singh bhoria ਐਸਪੀ ਕੁਰੂਕਸ਼ੇਤਰ ਸਨ, ਉਹਨਾਂ ਨੂੰ ਐਸਪੀ ਅੰਬਾਲਾ ਲਗਾਇਆ ਗਿਆ। ਗੌਰਵ ਜੋ ਪਹਿਲਾਂ ਡੀਸੀਪੀ ਈਸਟ ਸੋਨੀਪਤ ਸੀ, ਉਹਨਾਂ ਨੂੰ ਐਸਪੀ ਰਵਾੜੀ ਲਾਇਆ ਗਿਆ। ਦੀਪਤੀ ਗਰਗ ਜੋ ਏਐਸਪੀ ਸਿਰਸਾ ਸਨ, ਉਹਨਾਂ ਨੂੰ ਐਸਪੀ ਡੱਬਵਾਲੀ ਲਾਇਆ ਗਿਆ। ਪ੍ਰਬੀਨਾ ਪੀ ਜੋ ਐਸਪੀ ਏਐਸਪੀ ਕਰਨਾਲ ਸੀ, ਉਹਨਾਂ ਨੂੰ ਡੀਸੀਪੀ ਈਸਟ ਲਗਾਇਆ ਗਿਆ। ਕੁੱਲ ਪੰਜਾਹ ਪੁਲਿਸ ਅਫਸਰ ਬਦਲੇ ਗਏ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਜ਼ਿਆਦਾਤਰ ਜਿਹੜੇ ਪੁਲਿਸ ਅਫਸਰ ਉਹ ਬਦਲੇ ਨੇ ਜਿੱਥੋਂ ਭਾਰਤੀ ਜਨਤਾ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਹਾਰ ਹੋਈ ਹੈ, ਜਿਵੇਂ ਤਿੰਨ ਖਾਸ ਕਰਕੇ ਲੋਕ ਸਭਾ ਸੀਟਾਂ ਜਿਨ੍ਹਾਂ 'ਚ ਸੋਨੀਪਤ, ਕਰਨਾਲ ਤੇ ਅੰਬਾਲਾ, ਤੇ ਇੱਥੋਂ ਦੇ ਜਿਹੜੇ ਪੁਲਿਸ ਅਫਸਰ ਬਦਲ ਦਿੱਤੇ ਗਏ ਨੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਕੀ ਇਹਨਾਂ ਪੁਲਿਸ ਅਫਸਰਾਂ ਨੂੰ ਦੋਸ਼ੀ ਕਿਵੇਂ ਠਹਿਰਾਇਆ ਗਿਆ, ਉਹ ਹਰਿਆਣੇ ਦੀ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ। ਹਾਲ ਹੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਮਲਵਿੰਦਰ ਸਿੰਘ ਕੰਗ ਹੋਣਾਂ ਨੇ ਵੀ ਕਿਹਾ ਸੀ ਕਿ ਜਿਹੜੀ ਸਾਨੂੰ ਜਿੱਤ ਪ੍ਰਾਪਤ ਵੱਡੇ ਪੱਧਰ ਤੇ ਨਹੀਂ ਹੋਈ, ਉਹਦੇ ਵਿੱਚ ਪੰਜਾਬ ਦੇ ਬਿਊਰੋਕ੍ਰੇਸੀ ਦਾ ਵੀ ਹੱਥ ਹੈ, ਕਿਉਂਕਿ ਸਾਡੇ ਜਿਹੜੇ ਕੰਮ ਨੇ ਉਹ ਬਿਊਰੋਕ੍ਰੇਸੀ ਨੇ ਨਹੀਂ ਕੀਤੇ। ਸਾਡੇ ਵਰਕਰ ਤੇ ਐਮਐਲਏ ਨਿਰਾਸ਼ ਹੋਏ ਨੇ ਕਿ ਉਹਨਾਂ ਦੇ ਮੁਤਾਬਕ ਬਿਊਰੋਕ੍ਰੇਸੀ ਨੇ ਕੰਮ ਨਹੀਂ ਕੀਤੇ। ਤੇ ਉਸ ਤੋਂ ਬਾਅਦ ਸਿਆਸਤ ਵੀ ਜ਼ਬਰਦਸਤ ਸ਼ੁਰੂ ਹੋ ਗਈ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਆਲਾ ਅਧਿਕਾਰੀਆਂ ਤੇ ਦੋਸ਼ ਮੜ੍ਹੇ ਗਏ ਨੇ, ਉੱਥੇ ਵੀ ਕਿ ਨਸ਼ੇ ਦੇ ਕਰਕੇ ਉਹ ਤਸਕਰਾਂ ਦੇ ਨਾਲ ਜਿਹੜੀ ਪੁਲਿਸ ਦੀ ਰਿਸ਼ਤੇ ਸੀ, ਉਹਨਾਂ ਨੂੰ ਚੱਲਦਿਆਂ ਵੀ ਪੰਜਾਬ ਦੇ ਮੁੱਖ ਮੰਤਰੀ bhagwant mann ਉਹਨਾਂ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਤੇ ਦਸ ਹਜ਼ਾਰ ਤੋਂ ਵੱਧ ਜਿਹੜੇ ਸਿਪਾਹੀ ਤੋਂ ਲੈ ਕੇ ਥਾਣੇਦਾਰ ਰੈਂਕ ਦੇ ਜਿਹੜੇ ਅਫਸਰ ਬਦਲ ਦਿੱਤੇ ਗਏ ਸੀ। ਤੇ ਹੁਣ ਹਰਿਆਣਾ ਦੇ ਵਿੱਚ ਵੀ ਉਹ ਪੁਲਿਸ ਅਫਸਰ ਬਦਲੇ ਗਏ ਨੇ ਜਿੱਥੋਂ ਭਾਰਤੀ ਜਨਤਾ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਹਾਰ ਹੋਈ ਹੈ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।